ਜਗਸੀਰ ਸਿੰਘ।
ਕੀ ਮਾਮਲਾ ਅੱਜ ਜਿਹੜਾ ਅਹ, ਬੜਾ ਮੰਦਭਾਗੀ ਘਟਨਾ, ਜਿਹੜਾ ਟ੍ਰਿਪਲ ਮਰਡਰ ਹੋਇਆ, ਕਈ ਪਿੰਡਾਂ ਦੀਆਂ ਪੰਚਾਇਤਾਂ ਤੁਹਾਡੇ ਨਾਲ ਆਈਆਂ ਨੇ, ਕੀ ਮੰਗ ਕਰਦੇ ਹੋ?
ਇਹ ਇਨਵੋਲਵ ਜੀ, ਜਿਹੜਾ ਵੀ ਇਹਦੇ ਵਿੱਚ ਕੇਸ ਇਨਵੋਲਵ ਆ, ਉਹਨੂੰ ਜ਼ਰੂਰ ਸਜ਼ਾ ਤੋਂ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਜਿਵੇਂ ਪਰਿਵਾਰ ਕਹਿ ਰਿਹਾ ਵੀ ਇਹਦੇ ਪੁੱਤ ਦਾ ਨਾਂ ਟਿਕਣਾ ਚਾਹੀਦਾ, ਇਹਦੀ ਤੀਵੀਂ ਦਾ ਨਾਂ ਟਿਕਣਾ ਚਾਹੀਦਾ, ਇਹਦੇ ਪਿਓ ਦਾ ਨਾਂ ਟਿਕਣਾ ਚਾਹੀਦਾ। ਜੇ ਵਿੱਚ ਨੇ ਜੀ, ਲਾਜ਼ਮੀ ਟਿਕਣਾ ਚਾਹੀਦਾ ਜੀ। ਅਸੀਂ ਇਹ ਕਹਿੰਦੇ ਹਾਂ ਵੀ ਇਹਨੇ ਖਾਧਾ ਹੀ ਸਾਰਾ ਘਰ ਉਹਨਾਂ ਦਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਸੰਤ ਸਿੰਘ ਹੈ ਜੀ, ਸਰਪੰਚ ਹਾਂ ਜੀ ਮੈਂ ਪੱਤੀ ਵੀਰ ਸਿੰਘ ਭਦੌੜ।
ਤੁਸੀਂ ਉਧਰ ਕੁੜੀ ਦੇ ਪੇਕਿਆਂ ਵੱਲੋਂ?
ਹਾਂਜੀ ਹਾਂਜੀ, ਇਹ ਮੇਰੇ ਸਾਡੇ ਸਕਿਆਂ ਚੋਂ ਹੀ ਆ ਜੀ ਉਹ।
ਠੀਕ ਹੈ, ਕੀ ਕਹਿਣਾ ਚਾਹੋ?
ਹਾਂਜੀ, ਇਹੀ ਮ- ਮੰਗ ਕਰਦੇ ਆ ਜੀ ਵੀ ਇਹਨਾਂ ਦਾ ਸਾਰੇ ਪਰਿਵਾਰ ਦਾ, ਫੈਮਿਲੀ ਦਾ ਨਾਂ ਹੋਣਾ ਚਾਹੀਦਾ ਤੇ ਪਰਿਵਾਰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲੇ ਜੀ ਇਹਨੂੰ।
ਹਾਂਜੀ, ਕਿਉਂਕਿ ਐਂ ਆ ਵੀ ਉਹ ਬੱਚਿਆਂ ਨੂੰ ਕੀ ਪਤਾ ਸੀ ਵੀ ਉਹ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਹੈ, ਜਿਹਨਾਂ ਨੂੰ ਦੁਨੀਆ ਵੀ ਨਹੀਂ ਚੱਜ ਨਾਲ ਦੇਖੀ ਵੀ ਕੀ ਕੁਝ ਹੋ ਰਿਹਾ ਹੈਗਾ, ਤੇ ਉਹਨਾਂ ਨੇ ਵੀ ਇਹਨਾਂ ਨੇ ਦੇਖ ਕੇ ਨਹੀਂ ਬੇਰਹਿਮੀ ਨਾਲ ਉਹਨਾਂ ਦਾ ਕਤਲ ਕੀਤਾ, ਠੀਕ ਹੈ ਨਾ। ਤੇ ਇੱਕ ਇਹਨਾਂ ਦੀ ਸਾਡੀ ਭੈਣ ਸੀਗੀ, ਉਹ ਇੱਥੇ ਰਹਿੰਦੀ ਸੀ ਅ, ਕਾਫੀ ਟਾਈਮ ਤੋਂ, ਤੇ ਉਹਦਾ ਵੀ ਇੱਕ ਮਹੀਨਾ ਪਹਿਲਾਂ ਅ, ਆਪਣਾ ਮ- ਮੌਤ ਹੋਈ ਹੈਗੀ। ਤੇ ਪਹਿਲਾਂ ਤਾਂ ਐਂ ਸੀ ਵੀ ਅਚਾਨਕ ਹੋਈ ਹੈਗੀ, ਪਰ ਹੁਣ ਉਹਦੇ ਗੁਰਦੇ ਫੇਲ ਹੋ ਗਏ ਸੀ, ਹੋਰ ਵੀ ਇੱਕ ਦੋ ਸੀਰੀਅਸ ਸੀ, ਮਤਲਬ ਮੌਕੇ 'ਤੇ ਉਹਨਾਂ ਨੂੰ ਕੰਡੀਸ਼ਨਾਂ ਹੋਈਆਂ ਇਹੋ ਜਿਹੀਆਂ ਵੀ ਉਹਨਾਂ ਦੀ ਡੈਥ ਹੋ ਗਈ। ਵੀ ਇਹਨੇ ਕੋਈ ਸ਼- ਜਾਂ ਦਵਾਈ ਬੂਟੀ ਕੋਈ ਕੁਛ ਇਹੋ ਜਿਹਾ ਕੁਛ ਦਿੱਤਾ ਹੋਣਾ ਵੀ ਉਹਦੀ ਵੀ ਇਹਨੇ ਜਾਣੀ ਉਹ ਰਾਹ ਦਾ ਰੋੜਾ ਬਣੀ ਹੋਈ ਸੀਗੀ, ਇਹਨੇ ਉਹਨੂੰ ਵੀ ਇਸ ਨੇ ਉਹਦਾ ਉਹ ਮਾਰਿਆ ਗਾ। ਇਹੀ ਜ਼ਿੰਮੇਵਾਰ ਆ ਸਾਰੇ ਕਤਲਾਂ। ਤੇ ਅਸੀਂ ਮ, ਅੱਜ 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 ਕੁੰਭੜਵਾਲ ਤੋਂ, ਬਰਨਾਲੇ ਤੋਂ, ਸੇਖੇ ਤੋਂ, ਭਦੌੜ ਤੋਂ ਅਸੀਂ ਚਾਰਾਂ ਪਿੰਡਾਂ ਦੀਆਂ ਪੰਚਾਇਤਾਂ ਤੇ ਹੋਰ ਅ, ਅ, ਲੋਕ ਇਕੱਠੇ ਹੋਏ ਨੇ ਤੇ ਇਹੀ ਮੰਗ ਕਰਦੇ ਨੇ ਵੀ ਨਹੀਂ ਅਸੀਂ ਧਰਨਾ ਲਾਵਾਂਗੇ ਜੇ ਨਾ ਸਾਨੂੰ ਇਨਸਾਫ ਮਿਲਿਆ। ਤੇ ਅਸੀਂ ਐਸਐਸਪੀ ਤੇ ਐਸਐਚਓ ਤੇ ਡਿਪਟੀ ਸਾਹਿਬ ਨੂੰ ਮੰਗ ਕਰਦੇ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਸਜ਼ਾ ਮਿਲੇ ਇਹਨਾਂ ਨੂੰ ਬਣਦੀ।